ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਂ ਗੁੱਡੇ ਕੰਪਨੀ ਦਾ, ਬੱਚਿਆਂ ਵਾਸਤੇ ਆ ਜਾਂਦਾ ਲੰਚ ਬਾਕਸ ਆ। ਇਹ ਬਰੰਚ ਮੈਕਸ ਕੰਪਨੀ ਆ, ਗੁੱਡੇ ਕੰਪਨੀ ਦਾ ਮਾਡਲ ਹੈ ਬਰੰਚ ਮੈਕਸ। ਯਾਨੀ ਕਿ ਕੁਆਲਿਟੀ ਬਹੁਤ ਵਧੀਆ ਆਏਗੀ। ਇਹ ਚੀਜ਼ ਇਸ ਤਰ੍ਹਾਂ ਆ ਕਿ ਸਾਈਜ਼ ਵੇਖੋ, ਬਾਹਰ ਪਲਾਸਟਿਕ ਅੰਦਰ ਸਟੀਲ। ਆਹ ਦੇਖੋ, ਬਾਹਰ ਪਲਾਸਟਿਕ ਅੰਦਰ ਸਟੀਲ, ਨਾਲ ਸਪੂਨ ਵੀ ਆ ਜਾਂਦਾ ਹੈ। ਠੀਕ ਹੈ ਜੀ, ਇੱਕ ਫੋਰਕ, ਇੱਕ ਸਪੂਨ ਹੈ, ਬਾਹਰ ਪਲਾਸਟਿਕ ਅੰਦਰ ਸਟੀਲ। ਇਹਦੀ ਡੱਬੀ ਵੀ ਜਿਹੜੀ ਆਏਗੀ, ਆਹ ਦੇਖੋ, ਲੌਕ ਵਾਲੀ ਡੱਬੀ ਆਏਗੀ, ਏਅਰ ਟਾਈਟ ਆ ਜਾਂਦਾ ਹੈ। ਇਹ 'ਚ ਇੱਕ ਆਹ ਡਿਜ਼ਾਈਨ ਆ ਜਾਏਗਾ। ਇਹ 'ਚ ਥੋੜ੍ਹਾ ਵੱਡਾ ਜਿਹਾ ਸਾਈਜ਼ ਲੈਣਾ ਹੈ, ਡੀਲੈਕਸ ਬ੍ਰੈਂਡ ਸੀਨੀਅਰ ਆ ਜਾਏਗਾ। ਠੀਕ ਹੈ ਜੀ, ਇਹ 'ਚ ਕਲਰ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ। ਇਹ 'ਚ ਆਹ ਦੇਖੋ, ਕਲਰ ਦੇਖੋ ਕਿੱਡਾ ਸ਼ਾਨਦਾਰ, ਗੁੱਡੇ ਕੰਪਨੀ ਦਾ, ਬਾਹਰ ਪਲਾਸਟਿਕ ਅੰਦਰ ਸਟੀਲ, ਲੌਕ ਵਾਲੀ ਆਈਟਮ। ਲਓ ਜੀ, ਸਾਈਜ਼ ਦੇਖੋ, ਵੱਡਾ ਸਾਈਜ਼, ਇਹਦੇ ਨਾਲ ਵੀ ਸਪੂਨ ਆਏਗਾ, ਬਾਹਰ ਪਲਾਸਟਿਕ ਅੰਦਰ ਸਟੀਲ। ਇਹਦੀ ਬਾਕਸ ਵੀ ਇਸ ਤਰ੍ਹਾਂ ਲੌਕ ਵਾਲੀ ਆਏਗੀ, ਸਟੀਲ ਵਾਲੀ ਡੱਬੀ ਹੈ। ਇਹ 'ਚ ਆਹ ਮਾਡਲ ਇੱਕ ਹੈਗਾ, ਇੱਕ ਆਪਣੇ ਕੋਲ ਮਾਡਲ ਮਿਲੇਗਾ ਜੀ ਆਹ, ਇੱਕ ਆਹ ਮਾਡਲ ਆਏਗਾ। ਯਾਨੀ ਕਿ ਫੈਂਸੀ ਫੈਂਸੀ ਕਲਰ ਆਉਣਗੇ, ਫੈਂਸੀ ਕੁਆਲਿਟੀ ਹੈਗੀ, ਗੁੱਡੇ ਕੰਪਨੀ ਦਾ, ਬਹੁਤ ਵਧੀਆ ਚੀਜ਼ ਹੈਗੀ ਹੈ। ਇੱਕ ਆਹ ਚੀਜ਼ ਆਏਗੀ ਆਪਣੇ ਕੋਲ, ਇਹ ਵੀ ਇਸੇ ਤਰ੍ਹਾਂ ਹੀ ਹੈ, ਬਾਹਰ ਪਲਾਸਟਿਕ ਅੰਦਰ ਸਟੀਲ, ਨਾਲ ਵਿਦ ਸਪੂਨ। ਆਹ ਡੱਬੀ ਹੈ ਬੱਚਿਆਂ ਦੀ ਸਬਜ਼ੀ ਵਗੈਰਾ ਪਾਉਣ ਵਾਸਤੇ, ਲੌਕ ਵਾਲੀ ਡੱਬੀ ਆਏਗੀ। ਆਹ ਦੇਖੋ ਜੀ, ਇਸ ਤਰ੍ਹਾਂ ਦੀ ਚੀਜ਼ ਆਏਗੀ। ਇਹਦੇ 'ਚ ਕਲਰ ਇੱਕ ਉਹ ਮਿਲ ਜਾਏਗਾ, ਇੱਕ ਆਹ ਮਿਲ ਜਾਏਗਾ। ਇਹ 'ਚ ਕਲਰ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਕਲਰ ਇਹ 'ਚ ਆ ਜਾਏਗਾ ਰੈੱਡ, ਆਹ ਚੀਜ਼ ਆਏਗੀ। ਇਹ ਵੀ ਇਸੇ ਤਰ੍ਹਾਂ ਬਾਹਰ ਪਲਾਸਟਿਕ ਅੰਦਰ ਸਟੀਲ। ਆਹ ਦੇਖੋ ਜੀ, ਸਾਈਜ਼ ਵੇਖੋ ਡੱਬੀ ਦਾ, ਅੰਦਰ ਸਟੀਲ ਨਾਲ ਵਿਦ ਸਪੂਨ। ਇਹ 'ਚ ਚਾਰ ਤਰ੍ਹਾਂ ਦੇ ਯਾਨੀ ਕਿ ਕਲਰ ਆਉਂਦੇ ਨੇ, ਕੁਆਲਿਟੀ ਅਲੱਗ-ਅਲੱਗ ਆ ਜਾਂਦੀ ਹੈ। ਗੁੱਡੇ ਕੰਪਨੀ ਦਾ, ਮਾਡਲ ਅਲੱਗ-ਅਲੱਗ ਆ ਜਾਂਦੇ ਨੇ। ਇਸ ਤਰ੍ਹਾਂ ਇੱਕ ਰੈੱਡ ਕਲਰ ਆ ਜਾਂਦਾ, ਇੱਕ ਆਹ ਚੀਜ਼ ਦਾ ਰੰਗ ਆਏਗਾ, ਇੱਕ ਆਹ ਮਾਡਲ ਮਿਲ ਜਾਏਗਾ, ਇੱਕ ਆਹ ਬਰੰਚ ਮੈਕਸ ਮਾਡਲ ਮਿਲ ਜਾਏਗਾ। ਠੀਕ ਹੈ ਜੀ, ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਐਡਰੈਸ ਫੇਰ ਦੱਸ ਦਿੰਦਾ, ਬੱਸ ਸਟੈਂਡ ਤੋਂ ਸਿੱਧਾ ਅੰਦਰ ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ, ਕਮੇਟੀ ਘਰ ਚੌਂਕ ਤੋਂ ਪੁਰਾਣਾ ਬੱਸ ਆਪਣਾ ਆ ਜਾਣਾ, ਪੁਰਾਣਾ ਪੰਜਾਬ ਨੈਸ਼ਨਲ ਬੈਂਕ, ਉਹਦੇ ਨਾਲ ਆਏਗਾ ਵਿਸ਼ਾਲ ਬਰਤਨ ਸਟੋਰ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਜਿਹੜਾ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਕਰਕੇ ਆਏਗਾ, ਜੋ ਲੈਸ ਤੋਂ ਲੈਸ ਹੋਏਗੀ, ਉਹਨੂੰ ਰੇਟ ਤੇ ਤੁਹਾਨੂੰ ਦਿੱਤਾ ਜਾਏਗਾ।